ਕਈ ਥਾਵਾਂ ਤੋਂ ਜਿਹੜਾ ਲੋਕਲ ਜਿਹੜੇ ਇੱਥੋਂ ਦੇ ਲੀਡਰ ਸਾਹਿਬਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਪੀਏ ਵਗੈਰਾ ਨੇ, ਉਹਨਾਂ ਨੇ ਕੁਝ ਫਾਈਲਾਂ ਖੋਹਣ ਦੀ ਕੋਸ਼ਿਸ਼ ਕੀਤੀ ਹੈ।
ਮੈਂ ਤਾਂ ਇਸ ਆਜ਼ਾਦ ਉਮੀਦਵਾਰ ਖੜਾ ਹੋਇਆ ਸੀ, ਮੈਂ ਕਿਸੇ ਪਾਰਟੀ ਨਾਲ ਨਹੀਂ, ਮੈਂ ਆਮ ਪਾਰਟੀ ਦਾ ਵਰਕਰ ਸੀਗਾ। ਮੈਨੂੰ ਇਹਨਾਂ ਨੇ ਨਹੀਂ ਕਿਹਾ, ਮੈਂ ਇਕੱਲੇ ਨੇ ਫਾਈਲ ਭਰਤੀ ਆ। ਠੀਕ ਹੈ ਜੀ, ਮੈਨੂੰ ਉਹਨਾਂ ਨੇ ਪੁੱਛਿਆ ਨਹੀਂ, ਮੈਂ ਬਹੁਤ ਜ਼ੋਰ ਲਾਉਂਦਾ ਰਿਹਾ, ਮੈਂ ਆਮ ਪਾਰਟੀ ਨਾਲ ਵਰਕਰ ਸੀ ਉਹਨਾਂ ਦਾ, ਪਰ ਮੈਨੂੰ ਉਹਨਾਂ ਨੇ ਪੁੱਛਿਆ ਤਾਂ ਕਹਿੰਦੇ ਮੈਂ ਆਜ਼ਾਦ ਫਾਈਲ ਭਰਤੀ ਸੀ ਪੰਚ ਦੀ, ਪਰ ਉਹਨਾਂ ਨੇ ਮੇਰੀ ਫਾਈਲ ਅੰਦਰ ਪਾੜੀ ਆ।
ਕੁਝ ਲੋਕਾਂ ਨੂੰ ਫੇਕ ਲਾਈਨਾਂ 'ਚ ਲਗਾ ਦਿੱਤਾ ਗਿਆ ਐਮਐਲਏ ਦੁਆਰਾ, ਜਿਨ੍ਹਾਂ ਨੇ ਨੋਮੀਨੇਸ਼ਨ ਭਰਨੀ ਨਹੀਂ ਸੀ, ਉਹਨਾਂ ਨੂੰ 5 ਵਜੇ ਆ ਕੇ ਖੜਾਤਾ ਕਿ ਤੁਸੀਂ ਖੜੇ ਰਹੋ, ਸੋ that nomination ਜਿਹੜਾ ਅਸਲ ਭਰਨ ਵਾਲਾ ਉਹ ਬਾਹਰ ਰਹਿ ਜੇ। ਸੋ ਇਸ ਤਰ੍ਹਾਂ ਦਾ ਜਿਹੜਾ ਰੀਤੀ ਰਿਵਾਜ ਹੈ, ਇਹ ਬਹੁਤ ਮਾੜਾ ਹੈ।
ਅਸੀਂ ਜੀ ਫਾਈਲਾਂ ਲੈ ਕੇ ਤੁਰੇ ਆਉਂਦੇ ਸੀ, ਫਾਈਲਾਂ ਖੋਹਦੇ ਸੀ, ਸਾਡੇ ਤੋਂ ਖੋਹਣ ਲੱਗਿਆ ਉਹਨਾਂ ਨੇ ਪੱਗ ਲਾਹੀ ਆ।
ਦੇਖੋ, ਬਦਲਾਵ ਪਾਰਟੀ ਦੀ ਸਰਕਾਰ ਇਸ ਕਰਕੇ ਆਈ ਸੀ ਝਾੜੂ ਦੀ ਕਿ ਨਵਾਂ ਬਦਲਾਵ ਹੋਊਗਾ। ਇਹ ਤਾਂ ਪਹਿਲਾਂ ਹੀ ਪ੍ਰੈਕਟਿਸ ਹੁੰਦੀ ਸੀ ਕਦੇ। ਸੋ ਇਹੋ ਜਿਹੇ ਕੰਮ ਦੇ ਨਾਲ ਲੋਕ ਨਿਰਾਸ਼ ਹੁੰਦੇ ਨੇ। ਸਰਕਾਰ ਇਸ ਕਰਕੇ ਚੁਣੀ ਗਈ ਸੀ 92 ਸੀਟਾਂ ਦੇ ਨਾਲ ਕਿ ਲੋਕ ਪਰੇਸ਼ਾਨ ਸੀ, ਪੰਜਾਬ ਦੇ ਲੋਕ ਕਹਿੰਦੇ ਸੀ ਨਵੀਂ ਚੀਜ਼ ਆਏਗੀ ਪੰਜਾਬ ਦੇ ਵਿੱਚ। ਇਹ ਤਾਂ ਸਾਡੇ ਨਾਲੋਂ ਵੀ ਇਹਨਾਂ ਨੇ ਜ਼ਿਆਦਾ ਵਰਸਟ ਕਰਤਾ ਕੰਮ, ਟੂ ਬੀ ਵੈਰੀ ਓਨੈਸਟ। ਸੋ ਬੰਦਿਆਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਫਾਈਲਾਂ ਖੋਹ ਲਈਆਂ ਜਾ ਰਹੀਆਂ। ਇਹ
ਸੀਆਈਡੀ ਵਾਲੇ ਜਾਂ ਹੋਰ ਚੜ੍ਹ ਕੇ ਦੇਖ, ਅਨਾਉਂਸਮੈਂਟ ਕਰਤੀ ਵੀ ਜਿਹਦੇ ਕੋਲ ਡੰਡਾ ਹੋਇਆ, ਜਿਹਦੇ ਕੋਲ ਹਥਿਆਰ ਹੋਇਆ, ਆਪ ਦਾ ਜ਼ਿੰਮੇਵਾਰ ਹੈ, ਅਸੀਂ ਤੁਹਾਡੇ ਵਿੱਚ ਨਾ ਨਾਰਾ ਲਾਉਣਾ, ਨਾ ਮੁਰਦਾਬਾਦ, ਨਾ ਜਿੰਦਾਬਾਦ, ਕੋਈ ਨਾਰਾ ਨਹੀਂ। ਬਹਿ ਜਾਓ ਤਾਂ ਇਹ ਜਿਹੜਾ ਹੈਗਾ ਆਰਗੇਨਾਈਜ਼ ਕਰ ਰਹੇ ਆ, ਉਹ ਆ ਕੇ ਲਾਈਨਾਂ ਇਹਨਾਂ ਨੂੰ ਐਂਟਰ ਕਰਾ ਦਿਓ ਜੀ।
ਦੇਖੋ ਜੀ, ਬਿਲਕੁਲ ਬਹੁਤ ਵੱਡੀਆਂ ਘਟਨਾਵਾਂ ਹੋਈਆਂ। ਅੱਜ ਵੀ ਅਸੀਂ ਆਪਦੇ ਬੰਦੇ ਬੱਸਿਸ ਵੈਸੇ ਸੇ ਭੇਜੇ ਆ ਐਂਡ ਕਈ ਥਾਵਾਂ ਤੋਂ ਜਿਹੜਾ ਲੋਕਲ ਜਿਹੜੇ ਇੱਥੋਂ ਦੇ ਲੀਡਰ ਸਾਹਿਬਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਪੀਏ ਵਗੈਰਾ ਨੇ, ਉਹਨਾਂ ਨੇ ਕੁਝ ਫਾਈਲਾਂ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਸਾਨੂੰ ਮੈਡਮ SSP ਔਰ ਡੀਆਈਜੀ ਮਿਸਟਰ ਢਿੱਲੋਂ ਹੋਰਾਂ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਪ੍ਰਕਾਰ ਦੀ ਕੋਈ ਐਸੀ ਗੱਲ ਨਹੀਂ ਹੋਏਗੀ, ਜੇ ਕੋਈ ਹੋਏਗੀ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਐਂਡ ਸਟਿਲ ਅਸੀਂ ਹੁਣ 3 ਵਜੇ ਤੱਕ ਇੱਥੇ ਹੈਗੇ ਹਾਂ ਤਾਂ ਜੋ ਸਾਰੇ ਲੋਕਾਂ ਦੇ ਕਾਗਜ਼ ਦਾਖਲ ਕਰ ਲਏ ਜਾਣ। ਕੁਝ ਲੋਕਾਂ ਨੂੰ ਫੇਕ ਲਾਈਨਾਂ 'ਚ ਲਗਾ ਦਿੱਤਾ ਗਿਆ ਐਮਐਲਏ ਦੁਆਰਾ, ਜਿਨ੍ਹਾਂ ਨੇ ਨੋਮੀਨੇਸ਼ਨ ਭਰਨੀ ਨਹੀਂ ਸੀ, ਉਹਨਾਂ ਨੂੰ 5 ਵਜੇ ਆ ਕੇ ਖੜਾਤਾ ਕਿ ਤੁਸੀਂ ਖੜੇ ਰਹੋ, ਸੋ that nomination ਜਿਹੜਾ ਅਸਲ ਭਰਨ ਵਾਲਾ ਉਹ ਬਾਹਰ ਰਹਿ ਜੇ। ਸੋ ਇਸ ਤਰ੍ਹਾਂ ਦਾ ਜਿਹੜਾ ਰੀਤੀ ਰਿਵਾਜ ਹੈ, ਇਹ ਬਹੁਤ ਮਾੜਾ ਹੈ। ਦੇਖੋ, ਬਦਲਾਵ ਪਾਰਟੀ ਦੀ ਸਰਕਾਰ ਇਸ ਕਰਕੇ ਆਈ ਸੀ ਝਾੜੂ ਦੀ ਕਿ ਨਵਾਂ ਬਦਲਾਵ ਹੋਊਗਾ। ਇਹ ਤਾਂ ਪਹਿਲਾਂ ਹੀ ਪ੍ਰੈਕਟਿਸ ਹੁੰਦੀ ਸੀ ਕਦੇ। ਸੋ ਇਹੋ ਜਿਹੇ ਕੰਮ ਦੇ ਨਾਲ ਲੋਕ ਨਿਰਾਸ਼ ਹੁੰਦੇ ਨੇ।
ਸਰਕਾਰ ਇਸ ਕਰਕੇ ਚੁਣੀ ਗਈ ਸੀ 92 ਸੀਟਾਂ ਦੇ ਨਾਲ ਕਿ ਲੋਕ ਪਰੇਸ਼ਾਨ ਸੀ, ਪੰਜਾਬ ਦੇ ਲੋਕ ਕਹਿੰਦੇ ਸੀ ਨਵੀਂ ਚੀਜ਼ ਆਏਗੀ ਪੰਜਾਬ ਦੇ ਵਿੱਚ। ਇਹ ਤਾਂ ਸਾਡੇ ਨਾਲੋਂ ਵੀ ਇਹਨਾਂ ਨੇ ਜ਼ਿਆਦਾ ਵਰਸਟ ਕਰਤਾ ਕੰਮ, ਟੂ ਬੀ ਵੈਰੀ ਓਨੈਸਟ। ਸੋ ਬੰਦਿਆਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਫਾਈਲਾਂ ਖੋਹ ਲਈਆਂ ਜਾ ਰਹੀਆਂ। ਇਹ ਕਿਤੇ ਪੰਜਾਬ 'ਚ ਨਹੀਂ ਹੋ ਰਿਹਾ, ਇਹ 3-4 ਬਲਾਕਸ 'ਚ ਹੋ ਰਿਹਾ। ਗੁਰਦਾਸਪੁਰ ਕੀਤਾ ਜਾ ਰਿਹਾ ਹੈ, ਅੱਜ ਭਿੱਖੀਵਿੰਡ ਹੋਇਆ ਹੈ, ਸੁਖਪਾਲ ਜੀ ਨੇ ਦੱਸਿਆ, ਜੀਰੇ ਹੋਇਆ ਹੈ। ਹੁਣ ਅਸੀਂ ਮੁਕਤਸਰ ਹੈ, ਸਾਨੂੰ ਐਨਓਸੀਆਂ ਦੇ ਵਿੱਚ ਦਿੱਕਤ ਆਈ, ਸਾਰੇ ਪੰਜਾਬ 'ਚ ਹੀ ਆਈ ਐਨਓਸੀ, ਚੁੱਲ੍ਹਾ ਟੈਕਸ ਤੇ, ਲੇਕਿਨ ਇਸ ਤਰ੍ਹਾਂ ਦਾ ਤਾਂ ਇਹਨਾਂ ਨੇ ਤਾਂ ਹੱਦ ਹੀ ਮੁਕਾਤੀ ਇਹਨਾਂ ਨੇ। ਸੋ ਸਾਨੂੰ ਉਮੀਦ ਹੈ ਕਿ ਪੁਲਿਸ ਪ੍ਰਸ਼ਾਸਨ ਹਜੇ ਤੱਕ, ਹੁਣ ਤੱਕ ਤਾਂ ਠੀਕ ਕੰਮ ਕਰ ਰਿਹਾ ਹੈ। ਉੱਥੇ ਮਿਸਟਰ ਕਟਾਰੀਆ ਪਹੁੰਚ ਗਏ ਸੀ, ਉਹਨਾਂ ਨੂੰ ਵੀ ਤੋਰਿਆ, ਉਹਨਾਂ ਦਾ ਕੰਮ ਹੀ ਨਹੀਂ ਉੱਥੇ। ਹੁਣ ਅਸੀਂ ਉੱਥੇ ਜਾ ਕੇ ਜੇ ਦਖਲ ਦੇਵਾਂਗੇ ਤਾਂ ਫਿਰ ਲੜਾਈ ਵਧੇਗੀ। ਜੀਰਾ ਸਾਹਿਬ ਨੂੰ ਅਸੀਂ ਘਰੇ ਬਿਠਾਇਆ। ਸੋ ਸਾਨੂੰ ਉਮੀਦ ਹੈ ਕਿ SSP ਔਰ DIG ਸਾਹਿਬ ਹਜੇ ਤੱਕ ਪ੍ਰਸ਼ਾਸਨ ਠੀਕ ਕੰਮ ਕਰ ਰਿਹਾ। ਮੈਂ ਉਹ ਭਰਾ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਇੱਕ DSP ਸਾਹਿਬ ਇੱਥੇ ਲੱਗੇ, ਉਹ ਅੱਜ ਤਾਂ ਹੈ ਨਹੀਂ। ਇਹੋ ਜਿਹੇ ਲੋਕ ਨਾ ਇਹ ਪੁਲਿਸ ਦੀ ਵਰਦੀ ਤੇ ਦਾਗ ਲਗਾ ਦਿੰਦੇ। ਸਾਰੀ ਪੁਲਿਸ ਮਾੜੀ ਨਹੀਂ ਹੈ, ਪੁਲਿਸ ਬਥੇਰੀ ਚੰਗੀ ਵੀ ਹੈ, ਪਰ ਇਹੋ ਜਿਹੇ ਜਿਹੜੇ ਬਾਇਸ ਲੋਕ ਹੁੰਦੇ ਹੈ, ਜਿਨ੍ਹਾਂ ਨੇ ਪੂਰਾ ਠੇਕਾ ਚੱਕ ਲੈਂਦੇ ਹੈ, ਕਾਂਗਰਸ ਵੀ ਉਹ ਠੇਕਾ ਚੱਕ ਲੈਣਗੇ, ਹੁਣ ਵੀ ਚੱਕ ਲੈਣਗੇ, ਅਕਾਲੀ ਦਲ 'ਚ ਵੀ, ਉਹਨਾਂ ਦਾ ਕੰਮ ਹੀ ਇਹ ਹੈ ਕਿ ਲੁੱਟੋ, ਲੋਕਾਂ ਨੂੰ ਕੁੱਟੋ ਤੇ ਕੰਮ ਚਲਾਓ। ਇਸੇ ਕਰਕੇ ਮੈਂ ਕਿਹਾ ਕਿ 50 DSP ਜੇ ਡਿਸਮਿਸ ਕਰ ਦਿੱਤੇ ਜਾਣ ਤੇ 150 SHO dismiss ਕਰਕੇ ਪਰਚੇ ਦੇ ਕੇ ਅੰਦਰ ਦੇ ਦਿੱਤਾ ਜਾਵੇ, ਸਰਕਾਰ ਆ ਜੇ, ਕੋਈ ਵੀ ਸਰਕਾਰ ਆਵੇ, ਤਾਂ ਜੋ ਪੁਲਿਸ ਕਿਸੇ ਦੇ ਦਬਾਅ ਦੇ ਹੇਠਾਂ ਕੰਮ ਨਾ ਕਰੇ। ਇਹੋ ਜਿਹੇ ਜਿਹੜੇ ਲੋਕ ਹੈ ਨਾ, ਇਹ 150 SHO ਹੈ ਤੇ 50 DSP ਹੈ ਤੇ 4-5 ਕੋਈ SP ਵੀ ਹੋਣਗੇ। ਇਹੋ ਜਿਹੇ ਲੋਕਾਂ ਨੂੰ ਜਦੋਂ ਕਦੇ ਸਰਕਾਰ ਬਾਬੇ ਨੇ ਮੌਕਾ ਦਿੱਤਾ, ਡਿਸਮਿਸ ਕਰਕੇ ਜੇਲ੍ਹ 'ਚ ਪਰਚਾ ਦੇ ਕੇ ਅੰਦਰ, ਤਾਂ ਜੋ ਕਿ ਸਰਕਾਰ ਕਿਸੇ ਦੀ ਵੀ ਆਵੇ, ਕੋਈ ਵੀ ਬੰਦਾ ਵਰਦੀਧਾਰੀ ਗਲਤ ਕੰਮ ਨਾ ਕਰੇ। ਮੈਂ ਕਹਾਂ ਕਿਸੇ ਨੂੰ ਗਲਤ ਕੰਮ ਕਰੋ, ਬਿਲਕੁਲ ਨਾ ਕਰੇ, ਕਿਉਂਕਿ ਇਸ ਨਾਲ ਯਾਰ ਸਮਾਜ ਖਰਾਬ ਹੁੰਦਾ। ਅਦਰਵਾਈਜ਼ ਜਿਹੜੀ ਪੰਜਾਬ ਦੀ ਪੁਲਿਸ ਹੈ, ਮਾਰਸ਼ਲ ਪੁਲਿਸ ਹੈ, ਚੰਗੀ ਪੁਲਿਸ ਹੈ। ਸਾਨੂੰ ਇਸ ਪੁਲਿਸ ਤੇ ਗਰਵ ਵੀ ਬਥੇਰਾ ਹੈ। ਇਹਨਾਂ ਲੋਕਾਂ ਨੇ ਅੱਤਵਾਦ ਖਤਮ ਕੀਤਾ, ਲੇਕਿਨ ਅੱਜ ਪੁਲਿਸ ਡਿਮੋਰਲਾਈਜ਼ ਵੀ ਹੈ ਤੇ ਅੱਜ ਤੰਗ ਪਰੇਸ਼ਾਨ ਵੀ ਹੈ ਪੁਲਿਸ।
ਠੀਕ ਹੈ ਜੀ, ਧੰਨਵਾਦ।
ਆ ਬਾਕੀ ਫਾਈਲ ਖੋਹ ਕੇ ਲੈ ਗਏ ਉਹ।
ਦਿਖਾਈ ਜਿਹੜੀ ਪਾੜੀ ਹੈ ਕਿੰਨੇ?
ਆ ਸਟੇਟਮੈਂਟ ਆ ਬੈਂਕ ਦੀ।
ਬਾਕੀ ਫਾਈਲ?
ਬਾਕੀ ਫਾਈਲ ਗਈ ਉੱਥੇ, ਠੀਕ ਆ। ਪ੍ਰਸ਼ਾਸਨ ਸਾਰਾ ਕੋਲ ਸੀਗਾ।
ਕਿਤੇ ਅੰਦਰ ਹੀ ਪਾੜ ਦਿੱਤੀ ਉਹਨਾਂ ਨੇ?
ਅੰਦਰ ਪਾੜੀ ਹੋਈ ਫਾਈਲ।
ਕਿਹੜੀ ਪਾਰਟੀ ਵੱਲੋਂ ਭਰਨਾ ਸੀ?
ਮੈਂ ਤਾਂ ਇਸ ਆਜ਼ਾਦ ਉਮੀਦਵਾਰ ਖੜਾ ਹੋਇਆ ਸੀ, ਮੈਂ ਕਿਸੇ ਪਾਰਟੀ ਨਾਲ ਨਹੀਂ। ਮੈਂ ਆਮ ਪਾਰਟੀ ਦਾ ਵਰਕਰ ਸੀਗਾ, ਮੈਨੂੰ ਇਹਨਾਂ ਨੇ ਨਹੀਂ ਕਿਹਾ, ਮੈਂ ਇਕੱਲੇ ਨੇ ਫਾਈਲ ਭਰਤੀ ਆ, ਠੀਕ ਹੈ ਜੀ। ਮੈਨੂੰ ਉਹਨਾਂ ਨੇ ਪੁੱਛਿਆ ਨਹੀਂ, ਮੈਂ ਬਹੁਤ ਜ਼ੋਰ ਲਾਉਂਦਾ ਰਿਹਾ, ਮੈਂ ਆਮ ਪਾਰਟੀ ਨਾਲ ਵਰਕਰ ਸੀ ਉਹਨਾਂ ਦਾ, ਪਰ ਮੈਨੂੰ ਉਹਨਾਂ ਨੇ ਪੁੱਛਿਆ ਤਾਂ ਕਹਿੰਦੇ ਮੈਂ ਆਜ਼ਾਦ ਫਾਈਲ ਭਰਤੀ ਸੀ ਪੰਚ ਦੀ, ਪਰ ਉਹਨਾਂ ਨੇ ਮੇਰੀ ਫਾਈਲ ਅੰਦਰ ਪਾੜੀ ਆ।
ਪਾੜੀ ਕਿੱਥੇ, ਅੰਦਰ ਕੀ?
ਕਿੰਨੇ ਪਾੜੀ, ਕਿੰਨੇ ਆ?
ਦੋ ਤਿੰਨ ਬੰਦੇ ਉਹਨਾਂ ਨੇ ਲਏ, ਉਹਨਾਂ ਸਾਹਿਬ ਉਹਨਾਂ ਨੇ ਉਹਦੀ ਅਰੈਸਟ ਦੇ ਵਿੱਚ, ਪਤਾ ਨਹੀਂ ਕਿਹੜੇ ਬੰਦੇ ਆ, ਮੇਰੇ ਪਿੰਡ ਦੇ ਇੱਕ ਗਿੰਦਰ ਸਿੰਘ ਆ, ਗਿੰਦਰ ਸਿੰਘ ਆ, ਉਹ ਸੱਤੂ ਦੀ ਪਾਰਟੀ ਦੇ ਬੰਦੇ ਆ, ਸੱਤੂ ਸਰਪੰਚ ਖੜ ਰਿਹਾ ਜਿਹੜਾ।
ਕਿਹੜੇ ਬੰਦਿਆਂ ਨੇ ਵਾੜੀ ਹੈ? ਕਿਹੜੀ ਪਾਰਟੀ ਤੋਂ? ਕਿਹੜੀ ਪਾਰਟੀ ਤੋਂ? ਕਿਹੜੀ ਪਾਰਟੀ ਤੋਂ?
ਕਿਹੜੀ ਪਾਰਟੀ ਵੱਲੋਂ?
ਕਾਂਗਰਸ ਤੋਂ ਹੈ, ਅਕਾਲੀ ਦਲ ਤੋਂ,
ਅਕਾਲੀ ਆਮ ਪਾਰਟੀ ਦਾ ਬੰਦਾ, ਸਾਡਾ ਹੀ ਬੰਦਾ ਆਮ ਪਾਰਟੀ ਵੱਲੋਂ ਹੀ ਆ।
ਤੁਸੀਂ ਵੀ ਆਮ ਆਦਮੀ ਪਾਰਟੀ ਤੋਂ?
ਆਮ ਪਾਰਟੀ ਦੇ ਬੰਦੇ।
ਮੈਂ ਆਮ ਪਾਰਟੀ ਦਾ ਬੰਦਾ ਸੀ ਸਰ, ਮੈਂ ਆਜ਼ਾਦ ਭਰੀ ਆ, ਮੈਂ ਕਿਸੇ ਵੱਲੋਂ ਨਹੀਂਗਾ।
ਕੀ ਚੱਕਰ ਕੀ ਹੋਇਆ?
ਅਸੀਂ ਜੀ ਫਾਈਲਾਂ ਲੈ ਕੇ ਤੁਰੇ ਆਉਂਦੇ ਸੀ ਤੇ ਫਾਈਲਾਂ ਖੋਹਦੇ ਸੀ ਸਾਡੇ ਤੋਂ, ਖੋਹਣ ਲੱਗੇ ਉਹਨਾਂ ਨੇ ਪੱਗ ਲਾਈ ਆ।
ਤੁਸੀਂ ਪਿੱਛੋਂ ਆਏ ਹੋ? ਕੀ ਕਹਿੰਦੇ ਪਿੱਛੋਂ ਆ ਕੇ ਅੱਗੇ ਲੱਗਿਆ?
ਨਹੀਂ ਜੀ, ਅਸੀਂ ਇੱਥੇ ਹੀ ਅਜੇ ਤੁਰੇ ਜਾਂਦੇ, ਉੱਤੇ ਤੁਰੇ ਜਾਂਦੇ ਸੀ ਮਗਰ ਲਾਈਨ 'ਚ ਲੱਗਣ ਨੂੰ, ਤੇ ਇਹਨਾਂ ਨੇ ਤੁਹਾਡੇ ਬੰਦੇ ਤੋਂ ਇੱਕ ਬੱਗਾ ਸਿੰਘ, ਉਹ ਤੋਂ ਫਾਈਲ ਖੋਹ ਕੇ ਭੱਜ ਗਏ। ਮੇਰੀ ਵੀ
ਹੈਂਡੀਕੈਪਟ ਆ ਬੰਦਾ ਯਾਰ, ਉਹ ਵਿਚਾਰਾ ਹੈਂਡੀਕੈਪਟ ਆ ਬੰਦਾ।
ਹੈਂਡੀਕੈਪ ਤੋਂ ਬੰਦਾ ਸੀਗਾ, ਉਹਦੇ ਤੋਂ ਫਾਈਲ ਖੋਹੀ, ਉਹਨੂੰ ਵਿਚਾਰੇ ਨੂੰ ਥੱਲੇ ਬੈਠਿਆ, ਨਾਲ ਮੇਰੀ ਦਸਤਾਰ ਲਾਈ ਹੈ।
ਤਾਰ ਨੂੰ ਫਾਈਲ ਪਾੜੀ ਨਾ ਮੇਰੀ।
ਤੁਹਾਡੇ ਤੇ।